ਦੋਸਤੋ, ਅਸੀਂ ਅੱਜ ਗੱਲ ਕਰਾਂਗੇ ਪੰਜ ਅਜਿਹੇ ਪਾਵਰਫੁਲ ਫੂਡਸ ਦੀ ਜੋ ਤੁਹਾਡੇ ਕਲੈਸਟਰੋਲ ਨੂੰ ਨਿਯੰਤਰਿਤ ਰੱਖਣ ਦੇ ਵਿੱਚ ਮਦਦ ਕਰ ਸਕਦੇ ਨੇ। ਦੋਸਤੋ, ਕਲੈਸਟਰੋਲ ਇੱਕ ਅਜਿਹਾ ਸ਼ਬਦ ਹੈ ਜੋ ਸਾਡੇ ਦਿਮਾਗ ਦੇ ਵਿੱਚ ਹੈਲਥ ਨਾਲ ਰਿਲੇਟਡ ਬੀਜ ਨੂੰ ਜਨਮ ਦਿੰਦਾ ਹੈ, ਲੇਕਿਨ ਜੇਕਰ ਸਹੀ ਮਾਰਗਦਰਸ਼ਨ ਹੋਵੇ ਤਾਂ ਅਸੀਂ ਸਹੀ ਆਹਾਰ ਦਾ ਪਾਲਨ ਕਰੀਏ ਤਾਂ ਅਸੀਂ ਇਸ ਕਲੈਸਟਰੋਲ ਨੂੰ ਬੜੀ ਆਸਾਨੀ ਦੇ ਨਾਲ ਨਿਯੰਤਰਿਤ ਕਰ ਸਕਦੇ ਹਾਂ। ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਕੁਝ ਕਾਮਨ ਫੂਡ ਜਿਹੜੇ ਕਿ ਬੜੀ ਆਸਾਨੀ ਨਾਲ ਮਿਲ ਜਾਂਦੇ ਨੇ, ਇਹ ਸਾਡੇ ਕਲੈਸਟਰੋਲ ਨੂੰ ਬੜੀ ਆਸਾਨੀ ਦੇ ਨਾਲ ਘੱਟ ਕਰ ਸਕਦੇ ਨੇ। ਚਲੋ ਜਾਣਦੇ ਹਾਂ ਅੱਜ ਦੀ ਇਸ ਇੰਟਰਸਟਿੰਗ ਵੀਡੀਓ ਦੇ ਵਿੱਚ ਇਹਨਾਂ ਪੰਜ ਫੂਡਸ ਦੀ ਪੂਰੀ ਡਿਟੇਲ ਦੇ ਬਾਰੇ 'ਚ ਤੇ ਇਹ ਵੀ ਜਾਣਦੇ ਹਾਂ ਕਿ ਕਲੈਸਟਰੋਲ ਕੀ ਹੁੰਦਾ ਹੈ ਤੇ ਇਸ ਨੂੰ ਅਸੀਂ ਕਿਵੇਂ ਕੰਟਰੋਲ ਕਰ ਸਕਦੇ ਹਾਂ। ਦੋਸਤੋ, ਤੁਸੀਂ ਕਲੈਸਟਰੋਲ ਬਾਰੇ ਸੁਣਿਆ ਹੋਵੇਗਾ ਕਿ ਇਹ ਦੋ ਤਰ੍ਹਾਂ ਦਾ ਹੁੰਦਾ ਹੈ, LDL ਤੇ HDL। LDL ਨੂੰ ਅਸੀਂ ਬੈਡ ਕਲੈਸਟਰੋਲ ਕਹਿੰਦੇ ਹਾਂ ਤੇ HDL ਨੂੰ ਅਸੀਂ ਗੁੱਡ ਕਲੈਸਟਰੋਲ ਕਹਿੰਦੇ ਹਾਂ। ਜੇਕਰ ਮੰਨ ਲਵੋ ਕਿ ਤੁਹਾਡਾ ਸਰੀਰ ਇੱਕ ਫੈਕਟਰੀ ਹੈ, ਤਾਂ LDL ਇਸ ਫੈਕਟਰੀ ਦਾ ਵੇਸਟ ਮਟੀਰੀਅਲ ਹੈ ਜੋ ਨਦੀਆਂ ਤੇ ਹਵਾਵਾਂ ਦੇ ਵਿੱਚ ਪੋਲਿਊਸ਼ਨ ਫੈਲਾਉਂਦਾ ਹੈ ਤੇ HDL ਉਹ ਸਫਾਈ ਕਰਦੀ ਹੈ ਜੋ ਇਸ ਗੰਦਗੀ ਦੇ ਪੋਲਿਊਸ਼ਨ ਨੂੰ ਸਾਫ਼ ਕਰਨ ਦਾ ਕੰਮ ਕਰਦਾ ਹੈ। ਇਸੇ ਕਰਕੇ ਸਾਡਾ ਟਾਰਗੇਟ LDL ਨੂੰ ਘਟਾਉਣਾ ਤੇ HDL ਨੂੰ ਵਧਾਉਣਾ ਹੋਣਾ ਚਾਹੀਦਾ ਹੈ। ਦੋਸਤੋ, ਸਾਡਾ ਆਹਾਰ ਜਾਂ ਸਾਡੀ ਡਾਈਟ ਸਿੱਧੇ ਤੌਰ ਤੇ ਕਲੈਸਟਰੋਲ ਨੂੰ ਪ੍ਰਭਾਵਿਤ ਕਰਦੀ ਹੈ। ਕੁਝ ਫੂਡਸ ਅਜਿਹੇ ਹੁੰਦੇ ਨੇ ਜੋ ਕਲੈਸਟਰੋਲ ਲੈਵਲ ਨੂੰ ਵਧਾਉਂਦੇ ਨੇ ਤੇ ਇਸ ਦੇ ਨਾਲ ਨਾਲ ਕੁਝ ਫੂਡਸ ਅਜਿਹੇ ਵੀ ਹੁੰਦੇ ਨੇ ਜੋ ਕਿ LDL ਜਾਂ ਬੈਡ ਕਲੈਸਟਰੋਲ ਨੂੰ ਘਟਾਉਂਦੇ ਨੇ ਤੇ HDL ਜਾਂ ਗੁੱਡ ਕਲੈਸਟਰੋਲ ਨੂੰ ਵਧਾਉਂਦੇ ਨੇ, ਯਾਨੀ ਸਾਡੇ ਕਲੈਸਟਰੋਲ ਨੂੰ ਮੇਨਟੇਨ ਕਰਨ ਦੇ ਵਿੱਚ ਕਾਫੀ ਹੈਲਪ ਕਰਦੇ ਨੇ। ਜੇਕਰ ਅਸੀਂ ਆਪਣੇ ਆਹਾਰ ਵਿੱਚ ਥੋੜਾ ਜਿਹਾ ਵੀ ਬਦਲਾਅ ਲਿਆਈਏ ਤਾਂ ਅਸੀਂ ਆਪਣੇ ਸਰੀਰ ਦੀ ਇਸ ਫੈਕਟਰੀ ਨੂੰ ਹੋਰ ਵੀ ਕੁਸ਼ਲ ਬਣਾ ਸਕਦੇ ਹਾਂ। ਇਸ ਪ੍ਰਕਾਰ ਨਾ ਸਿਰਫ ਅਸੀਂ ਆਪਣੇ ਕਲੈਸਟਰੋਲ ਨੂੰ ਹੀ ਨਿਯੰਤਰਿਤ ਕਰ ਸਕਦੇ ਹਾਂ, ਬਲਕਿ ਅਸੀਂ ਇੱਕ ਸਵਸਥ ਤੇ ਹੈਲਦੀ ਜੀਵਨ ਸ਼ੈਲੀ ਵੱਲ ਆਪਣਾ ਕਦਮ ਹੈ ਜਿਹੜਾ ਉਹ ਵਧਾ ਸਕਦੇ ਹਾਂ। ਤਾਂ ਆਓ ਜਾਣਦੇ ਹਾਂ ਕਿ ਕਿਹੜੇ ਅਜਿਹੇ ਪੰਜ ਸੁਪਰ ਫੂਡਸ ਨੇ ਜਿਹੜੇ ਕਿ ਸਾਡੇ ਬੈਡ ਕਲੈਸਟਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਸਾਡੀ ਮਦਦ ਕਰਦੇ ਨੇ। ਤਾਂ ਇਹਨਾਂ ਫੂਡਸ ਦੇ ਵਿੱਚੋਂ ਮੈਂ ਸਭ ਤੋਂ ਪਹਿਲਾਂ ਇਹ ਰਿਕਮੈਂਡ ਕਰਾਂਗੀ ਓਟਸ ਐਂਡ ਬਾਰਲੇ। ਤਾਂ ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਬਾਰਲੇ ਤੇ ਓਟਸ ਇੱਕ ਅਜਿਹੇ ਸੁਪਰ ਫੂਡ ਨੇ ਜੋ ਸਾਡੇ ਕਲੈਸਟਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਹੋ ਸਕਦੇ ਨੇ। ਸੋਚੋ ਕਿ ਤੁਹਾਡਾ ਜਿਹੜਾ ਪੇਟ ਹੈ ਇੱਕ ਸਪੌਂਜ ਦੀ ਤਰ੍ਹਾਂ ਹੁੰਦਾ ਹੈ ਤੇ ਓਟਸ ਤੇ ਬਾਰਲੇ ਦੋਵੇਂ ਇਸ ਸਪੌਂਜ ਨੂੰ ਸਾਫ਼ ਕਰਨ ਵਾਲੇ ਸਾਬਣ ਦਾ ਕੰਮ ਕਰਦੇ ਨੇ। ਇਹ ਦੋਵੇਂ ਅਨਾਜ ਬੀਟਾ ਗਲੂਕਨ ਨਾਲ ਭਰਪੂਰ ਹੁੰਦੇ ਨੇ, ਜੋ ਕਿ ਇੱਕ ਪ੍ਰਕਾਰ ਦਾ ਸੋਲਿਊਬਲ ਫਾਈਬਰ ਹੈ। ਇਹ ਸੋਲਿਊਬਲ ਫਾਈਬਰ ਪੇਟ ਦੇ ਵਿੱਚ ਜਾ ਕੇ ਕਲੈਸਟਰੋਲ ਨੂੰ ਆਪਣੇ ਨਾਲ ਬੰਨ੍ਹ ਲੈਂਦਾ ਹੈ ਤੇ ਇਸ ਨੂੰ ਬਾਹਰ ਵੱਲ ਕੱਢ ਦਿੰਦਾ ਹੈ। ਠੀਕ ਉਸੇ ਤਰ੍ਹਾਂ ਜਿਵੇਂ ਇੱਕ ਸਫਾਈ ਕਰਮਚਾਰੀ ਗੰਦਗੀ ਨੂੰ ਬਾਹਰ ਕੱਢ ਦਿੰਦਾ ਹੈ। ਕਈ ਰਿਸਰਚਿਸ ਨੇ ਇਹ ਵੀ ਸਾਬਿਤ ਕਰ ਦਿੱਤਾ ਹੈ ਕਿ ਬੀਟਾ ਗਲੂਕਨ LDL cholesterol ਨੂੰ ਘੱਟ ਕਰਨ ਦੇ ਵਿੱਚ ਕਾਫੀ ਹੈਲਪਫੁਲ ਹੁੰਦੇ ਨੇ। ਤਾਂ ਸਵੇਰੇ ਬ੍ਰੇਕਫਾਸਟ ਦੇ ਵਿੱਚ ਇੱਕ ਬਾਉਲ ਇੱਕ ਫਰੈਸ਼ ਫਰੂਟਸ ਤੇ ਕੁਝ ਨਟਸ ਦੀ ਹੋਵੇ ਹੋਣ ਤਾਂ ਹੋਰ ਵੀ ਜ਼ਿਆਦਾ ਵਧੀਆ। ਤਾਂ ਇਹ ਨਾ ਸਿਰਫ ਤੁਹਾਡੇ ਦਿਨ ਦੀ ਇੱਕ ਵਧੀਆ ਸ਼ੁਰੂਆਤ ਹੀ ਕਰੇਗਾ, ਬਲਕਿ ਤੁਹਾਡੇ ਦਿਨ ਦੀ ਸ਼ੁਰੂਆਤ ਵੀ ਹੈਲਦੀ ਕਰੇਗਾ। ਬਾਰਲੇ ਨੂੰ ਦੋਸਤੋ, ਤੁਸੀਂ ਫਰੂਟਸ ਦੇ ਸੈਲਡ ਦੇ ਵਿੱਚ ਮਿਲਾ ਕੇ ਵੀ ਲੈ ਸਕਦੇ ਹੋ ਤੇ ਇਸ ਦੀਆਂ ਚਾਹੇ ਕੁਝ ਰੋਟੀਆਂ ਬਣਾ ਕੇ ਵੀ ਖਾ ਸਕਦੇ ਹੋ, ਕਿਉਂਕਿ ਕਈ ਲੋਕ ਜੌਂ ਦੀ ਰੋਟੀ ਵੀ ਬਣਾ ਕੇ ਖਾਂਦੇ ਨੇ, ਜੋ ਕਿ ਕਲੈਸਟਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਕਾਫੀ ਜ਼ਿਆਦਾ ਹੈਲਪਫੁਲ ਹੁੰਦੇ ਨੇ। ਜੇਕਰ ਤੁਸੀਂ ਆਪਣੇ ਕਲੈਸਟਰੋਲ ਨੂੰ ਨੈਚੁਰਲ ਤਰੀਕੇ ਦੇ ਨਾਲ ਮੈਨੇਜ ਕਰਨਾ ਚਾਹੁੰਦੇ ਹੋ, ਤਾਂ ਓਟਸ ਦੇ ਬਾਰਲੇ ਨੂੰ ਸਭ ਤੋਂ ਪਹਿਲਾਂ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰ ਲਵੋ। ਦੋਸਤੋ, ਦੂਜੇ ਨੰਬਰ ਤੇ ਗੱਲ ਕਰਦੇ ਹਾਂ ਨਟਸ ਦੀ, ਖਾਸ ਤੌਰ ਤੇ ਆਲਮੰਡ ਤੇ ਵਾਲਨਟ ਦੀ। ਦੋਸਤੋ, ਇਹ ਨਟਸ ਮੋਨੋਪੋਲੀਅਨ ਸੈਚੂਰੇਟਡ ਫੈਟੀ ਐਸਿਡ ਦੇ ਨਾਲ ਭਰਪੂਰ ਹੁੰਦੇ ਨੇ, ਜੋ ਤੁਹਾਡੇ ਹਾਰਟ ਤੇ ਕਲੈਸਟਰੋਲ ਲੈਵਲ ਨੂੰ ਘੱਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦੇ ਨੇ। ਕਈ ਰਿਸਰਚਿਸ ਇਹ ਵੀ ਦੱਸਦੀਆਂ ਨੇ ਕਿ ਨਟਸ ਖਾਣ ਦੇ ਨਾਲ ਸਾਡਾ ਲਿਪਿਡ ਪ੍ਰੋਫਾਈਲ ਹੈ ਜਾਂ ਸਾਡੇ ਕਲੈਸਟਰੋਲ ਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਆ ਸਕਦਾ ਹੈ। ਰਿਸਰਚਿਸ ਦੇ ਮੁਤਾਬਕ ਰੈਗੂਲਰ ਨਟਸ ਖਾਣ ਦੇ ਨਾਲ LDL cholesterol ਦੇ ਵਿੱਚ ਕਮੀ ਪਾਈ ਗਈ ਹੈ ਤੇ HDL cholesterol ਦੇ ਵਿੱਚ ਸੁਧਾਰ ਹੋਇਆ ਹੈ ਤੇ ਇੰਪਰੂਵਮੈਂਟ ਦੇਖਿਆ ਗਿਆ। ਤੁਸੀਂ ਨਟਸ ਨੂੰ ਸਵੇਰੇ ਦਹੀਂ ਦੇ ਵਿੱਚ ਪਾ ਕੇ ਵੀ ਖਾ ਸਕਦੇ ਹੋ ਤੇ ਓਟਸ ਦੇ ਵਿੱਚ ਮਿਲਾ ਕੇ ਵੀ, ਜਾਂ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਸਵੇਰੇ ਇਹਨਾਂ ਨੂੰ ਚੱਬ ਚੱਬ ਕੇ ਵੀ ਖਾ ਸਕਦੇ ਹੋ। ਬਸ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਨਟਸ ਖਾਣੇ ਹੋਣ ਤਾਂ ਭਿਉਂ ਕੇ ਹੀ ਖਾਧੇ ਜਾਣ, ਕਿਉਂਕਿ ਇਹਨਾਂ ਨਟਸ ਦੇ ਵਿੱਚ ਕੁਝ ਐਂਟੀ ਡਿਊਟੀ ਹੁੰਦੇ ਨੇ, ਜੋ ਸਾਡੀ ਬਾਡੀ ਦੇ ਅੰਦਰ ਜਾ ਕੇ ਨਿਊਟ੍ਰੀਐਂਟਸ ਦੇ ਅਬਜ਼ੌਰਪਸ਼ਨ ਨੂੰ ਸਲੋ ਕਰ ਦਿੰਦੇ ਨੇ। ਇਸ ਲਈ ਜੇਕਰ ਤੁਸੀਂ ਬਦਾਮ ਜਾਂ ਅਖਰੋਟ ਨੂੰ ਰਾਤ ਨੂੰ ਭਿਉਂ ਕੇ ਸਵੇਰੇ ਖਾਂਦੇ ਹੋ, ਤਾਂ ਇਸ ਦੇ ਜ਼ਿਆਦਾ ਫਾਇਦੇ ਮਿਲਣਗੇ। ਰੋਜ਼ਾਨਾ ਤੁਸੀਂ 7 ਤੋਂ ਲੈ ਕੇ 8 ਜਾਂ 2 ਤੋਂ ਲੈ ਕੇ 3 ਅਖਰੋਟ ਦੀਆਂ ਗਿਰੀਆਂ ਆਰਾਮ ਨਾਲ ਖਾ ਸਕਦੇ ਹੋ, ਪਰ ਇਸ ਨੂੰ ਜ਼ਿਆਦਾ ਖਾਣ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ, ਕਿਉਂਕਿ ਇਸ ਦੇ ਵਿੱਚ ਕੈਲਰੀ ਜ਼ਿਆਦਾ ਹੁੰਦੀਆਂ ਨੇ ਤੇ ਮੋਟਾਪਾ ਵਧਣ ਦੀ ਸ਼ੰਕਾ ਵੱਧ ਜਾਂਦੀ ਹੈ ਤੇ ਇਸ ਦੇ ਨਾਲ ਗਰਮੀ ਵੀ ਹੋ ਸਕਦੀ ਹੈ। ਤੇ ਪੂਰੇ ਦਿਨ ਨੂੰ ਹੀ ਫਰੈਸ਼ ਕਰਦੀ ਹੈ, ਬਲਕਿ ਸਾਡੇ ਬੈਡ ਕਲੈਸਟਰੋਲ ਨੂੰ ਵੀ ਕੰਟਰੋਲ ਕਰਦੀ ਹੈ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਗ੍ਰੀਨ ਟੀ ਦੀ। ਇਮੇਜਿਨ ਕਰੋ, ਅਗਰ ਤੁਹਾਡਾ ਸਰੀਰ ਇੱਕ ਜੰਗ ਦਾ ਮੈਦਾਨ ਹੈ ਤੇ ਸਾਨੂੰ ਸੈਲਫ ਨੂੰ ਜ਼ਰੂਰਤ ਹੈ ਪ੍ਰੋਟੈਕਟਿਵ ਸ਼ੀਲਡ ਦੀ, ਤਾਂ ਇਹ ਗ੍ਰੀਨ ਟੀ ਉਹੀ ਸ਼ੀਲਡ ਹੈ ਤੇ ਉਹੀ ਢਾਲ ਹੈ ਜੋ ਬੜੀ ਰੈਡੀਕਲ ਦੇ ਅਸਰ ਨੇ ਜੋ ਬੜੇ ਜੋ ਉਹੀ ਢਾਲ ਹੈ ਜੋ ਫ੍ਰੀ ਰੈਡੀਕਲ ਦੇ ਅਸਰ ਦੇ ਨਾਲ ਸੈਲਫ ਨੂੰ ਬਚਾਉਣ ਦਾ ਕੰਮ ਕਰਦੀ ਹੈ। ਇਸ ਦਾ ਮੇਨ ਕੰਪੋਨੈਂਟ ਹੁੰਦਾ ਹੈ ਕੈਥੀਕਨਸ, ਜੋ ਕਿ ਇੱਕ ਤਰ੍ਹਾਂ ਦਾ ਐਂਟੀਆਕਸੀਡੈਂਟ ਹੁੰਦਾ ਹੈ। ਬਹੁਤ ਸਾਰੀਆਂ ਸਟੱਡੀਜ਼ ਇਹ ਵੀ ਦੱਸਦੀਆਂ ਨੇ ਦੋਸਤੋ ਕਿ ਗ੍ਰੀਨ ਟੀ LDL cholesterol ਨੂੰ ਘਟਾਉਣ ਦੇ ਵਿੱਚ ਕਾਫੀ ਅਸਰਦਾਰ ਹੁੰਦੀ ਹੈ। ਅਗਰ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਤੇ ਅੰਤ ਇੱਕ ਸਵਾਸਥਵਰਧਕ ਚੀਜ਼ ਤੋਂ ਕਰਨਾ ਚਾਹੁੰਦੇ ਹੋ, ਤਾਂ ਗ੍ਰੀਨ ਟੀ ਇੱਕ ਬਿਹਤਰ ਵਿਕਲਪ ਹੈ। ਇਹ ਨਾ ਸਿਰਫ ਤੁਹਾਡੇ ਕਲੈਸਟਰੋਲ ਨੂੰ ਹੀ ਨਿਯੰਤਰਿਤ ਕਰਦਾ ਹੈ, ਬਲਕਿ ਇਹ ਤੁਹਾਨੂੰ ਇੱਕ ਸਵਾਸਥ ਜੀਵਨ ਸ਼ੈਲੀ ਦੀ ਦਿਸ਼ਾ ਵੱਲ ਵੀ ਲੈ ਜਾਂਦਾ ਹੈ। ਗ੍ਰੀਨ ਟੀ ਦੇ ਦਿਨ ਦੇ ਵਿੱਚ ਕਿੰਨੀ ਕੁਆਂਟੀਟੀ ਲੈਣੀ ਹੈ, ਇਹ ਵੀ ਇੱਕ ਵੱਡਾ ਸਵਾਲ ਹੈ।
ਇਹ ਸਵਾਲ ਅਕਸਰ ਹੀ ਲੋਕ ਪੁੱਛਦੇ ਨੇ। ਤਾਂ ਦੋਸਤੋ, ਸਾਨੂੰ ਦਿਨ ਦੇ ਵਿੱਚ ਸਿਰਫ 2 ਜਾਂ 3 ਗ੍ਰੀਨ ਟੀ ਦੇ ਕੱਪ ਹੀ ਪੀਣੇ ਚਾਹੀਦੇ ਨੇ, ਇਸ ਤੋਂ ਜ਼ਿਆਦਾ ਨਹੀਂ ਪੀਣੇ ਚਾਹੀਦੇ, ਕਿਉਂਕਿ ਇਸ ਤੋਂ ਜ਼ਿਆਦਾ ਪੀਣ ਦੇ ਨਾਲ ਕਈ ਵਾਰ ਕੈਫੀਨਸ ਦੀ ਬਹੁਤਾਤ ਕਾਰਨ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਬੇਚੈਨੀ ਜਿਹੀ ਲੱਗ ਜਾਂਦੀ ਹੈ ਤੇ ਚਿੜਚਿੜਾਪਣ ਵੀ ਆ ਸਕਦਾ ਹੈ। ਜੇਕਰ ਦਿਨ ਦੇ ਵਿੱਚ 2 ਤੋਂ ਲੈ ਕੇ 3 ਕੱਪ ਅਸੀਂ ਗ੍ਰੀਨ ਟੀ ਦੇ ਪੀ ਲੈਂਦੇ ਹਾਂ, ਤਾਂ ਇੰਨੀ ਹੀ ਤੁਹਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਦੋਸਤੋ, ਗ੍ਰੀਨ ਟੀ ਤੋਂ ਬਾਅਦ ਨੰਬਰ ਆਉਂਦਾ ਹੈ ਗਾਰਲਿਕ ਦਾ। ਦੋਸਤੋ, ਲਸਣ ਤੇ ਇਸ ਨੂੰ ਗੁਨਗੁਨੇ ਪਾਣੀ ਦੇ ਨਾਲ ਚਬਾ ਚਬਾ ਕੇ ਖਾ ਲੈਣਾ। ਵੈਸੇ ਤੁਸੀਂ ਦੋਸਤੋ ਇਹ ਸੋਚਦੇ ਤਾਂ ਹੋਵੋਗੇ ਕਿ ਅਸੀਂ ਸਬਜ਼ੀ ਬਣਾਉਣ ਲੱਗੇ ਤਾਂ ਲਸਣ ਸਬਜ਼ੀ ਦੇ ਵਿੱਚ ਪਾਉਂਦੇ ਹੀ ਹਾਂ, ਇਸ ਦਾ ਵੀ ਫਾਇਦਾ ਹੁੰਦਾ ਹੋਵੇਗਾ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਜੇਕਰ ਤੁਸੀਂ ਕਲੈਸਟਰੋਲ ਨੂੰ ਸਹੀ ਮਾਤਰਾ ਦੇ ਵਿੱਚ ਘੱਟ ਕਰਨਾ ਚਾਹੁੰਦੇ ਹੋ, ਤਾਂ ਲਸਣ ਦਾ ਇਸਤੇਮਾਲ ਕਰਨ ਦਾ ਇਹ ਬੈਸਟ ਤਰੀਕਾ ਹੈ, ਕਿਉਂਕਿ ਲਸਣ ਦਾ ਸਬਜ਼ੀ ਦੇ ਵਿੱਚ ਇਸਤੇਮਾਲ ਕਰਨ ਨਾਲ ਇਸ ਦਾ ਘੱਟ ਫਾਇਦਾ ਹੁੰਦਾ ਹੈ, ਕਿਉਂਕਿ ਇਸ ਦੇ ਵਿੱਚ ਮੌਜੂਦ ਐਲੀਸਨ ਨਾਂ ਦਾ ਜਿਹੜਾ ਤੱਤ ਹੈ, ਪੱਕਣ ਦੇ ਨਾਲ ਅਸਰ ਹੈ ਜਿਹੜਾ ਉਹ ਘੱਟ ਜਾਂਦਾ ਹੈ, ਡੀਨੈਚੁਰੇਟ ਹੋ ਜਾਂਦਾ ਹੈ। ਇਹ ਵਜ੍ਹਾ ਕਰਕੇ ਸਰੀਰ ਨੂੰ ਪੂਰਾ ਫਾਇਦਾ ਹੈ ਜਿਹੜਾ ਉਹ ਨਹੀਂ ਮਿਲਦਾ। ਜੇਕਰ ਤੁਸੀਂ ਇਸ ਦਾ ਪੂਰਾ ਫਾਇਦਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਕੱਚਾ ਲਸਣ ਹੈ ਜਿਹੜਾ ਉਹ ਖਾਣਾ ਹੈ। ਦੋਸਤੋ, ਅਖੀਰ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਲੈਗਿਊਮ ਦੀ। ਲੈਗਿਊਮ ਵਿੱਚ ਸ਼ਾਮਿਲ ਹੁੰਦੇ ਨੇ ਬੀਨਸ, ਦਾਲਾਂ, ਚਨੇ ਤੇ ਮਟਰ। ਇਹ ਲੈਗਿਊਮਸ ਪ੍ਰੋਟੀਨ, ਫਾਈਬਰ ਤੇ ਮਿਨਰਲ ਦੇ ਨਾਲ ਭਰਪੂਰ ਹੁੰਦੇ ਨੇ, ਜੋ ਕਿ ਕਲੈਸਟਰੋਲ ਨੂੰ ਘੱਟ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰਦੇ ਨੇ। ਇਸੇ ਕਰਕੇ ਤੁਹਾਨੂੰ ਆਪਣੇ ਭੋਜਨ ਦੇ ਵਿੱਚ ਰਾਜਮਾ, ਦਾਲਾਂ ਤੇ ਛੋਲਿਆਂ ਨੂੰ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਕਈ ਰਿਸਰਚਿਸ ਇਹ ਵੀ ਦੱਸਦੀਆਂ ਨੇ ਕਿ ਲੈਗਿਊਮਸ ਆਪਣੀ ਡਾਈਟ ਦੇ ਵਿੱਚ ਰੋਜ਼ਾਨਾ ਸ਼ਾਮਿਲ ਕਰਨ ਦੇ ਨਾਲ ਕਲੈਸਟਰੋਲ ਨੂੰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਲੇਕਿਨ ਇਸ ਨੂੰ ਆਪਣੀ ਡੇਲੀ ਡਾਈਟ ਦੇ ਵਿੱਚ ਕਿਸ ਤਰ੍ਹਾਂ ਸ਼ਾਮਿਲ ਕੀਤਾ ਜਾਵੇ? ਇਸ ਨੂੰ ਵੀ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਨਾ ਬਹੁਤ ਹੀ ਆਸਾਨ ਹੈ, ਖਾਸ ਤੌਰ ਤੇ ਜਦੋਂ ਇੰਡੀਅਨ ਦੇ ਲਈ, ਖਾਸ ਤੌਰ ਤੇ ਸਾਡੇ ਇੰਡੀਅਨ ਦੇ ਲਈ, ਕਿਉਂਕਿ ਵੈਸੇ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਰੈਗੂਲਰਲੀ ਖਾਂਦੇ ਰਹਿੰਦੇ ਹਾਂ। ਜਿਵੇਂ ਕਿ ਲੰਚ ਜਾਂ ਡਿਨਰ ਦੇ ਵਿੱਚ ਰਾਜਮਾ ਤੇ ਦਾਲਾਂ ਦੀ ਸਬਜ਼ੀ ਬਣਾ ਕੇ ਅਸੀਂ ਅਕਸਰ ਹੀ ਖਾਂਦੇ ਰਹਿੰਦੇ ਹਾਂ, ਜਾਂ ਅਸੀਂ ਛੋਲਿਆਂ ਨੂੰ ਬੋਇਲ ਕਰਕੇ ਇਹਨਾਂ ਦੇ ਵਿੱਚ ਸਲਾਦ ਨੂੰ ਬਰੀਕ ਕੱਟ ਕੇ ਮਿਕਸ ਕਰਕੇ ਵੀ ਖਾ ਸਕਦੇ ਹਾਂ। ਯਾਦ ਰੱਖੋ, ਜੇਕਰ ਤੁਸੀਂ ਆਪਣੇ ਕਲੈਸਟਰੋਲ ਨੂੰ ਨੈਚੁਰਲ ਤਰੀਕੇ ਨਾਲ ਚਾਹੁੰਦੇ ਹੋ ਤਾਂ